ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਆਪਾਂ ਵਿਟਾਮਿਨ B twelve ਦੇ ਬਾਰੇ। ਜੇਕਰ ਤੁਹਾਡੇ ਵਿੱਚ ਵਿਟਾਮਿਨ B twelve ਦੀ ਕਮੀ ਹੈਗੀ ਆ ਤਾਂ ਤੁਹਾਡਾ ਜਿਹੜਾ ਹੈਗਾ weight ਬਹੁਤ ਜ਼ਿਆਦਾ ਵੱਧ ਸਕਦਾ ਹੈਗਾ, ਜਾਂ ਤੁਹਾਡਾ weight ਕਦੇ ਵੀ ਨਹੀਂ ਘਟੂਗਾ। ਜੇਕਰ ਤੁਹਾਨੂੰ ਵਿਟਾਮਿਨ B twelve ਦੀ ਕਮੀ ਆ, ਤੁਸੀਂ ਬਹੁਤ ਜ਼ਿਆਦਾ ਮੋਟੇ ਹੋ ਸਕਦੇ ਹੈਗੇ ਆ। ਤੇ ਕਿੰਨਾ ਲੋਕਾਂ ਨੂੰ ਵਿਟਾਮਿਨ B twelve ਦੀ ਕਮੀ ਹੋ ਸਕਦੀ ਹੈਗੀ ਆ ਜਾਂ ਆਪਾਂ ਇਸ ਨੂੰ ਕਿਵੇਂ ਠੀਕ ਕਰ ਸਕਦੇ ਹੈਗੇ ਆ, ਤਾਂ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਇਸ ਦੇ ਬਾਰੇ ਵੀ ਜਾਣੋਗੇ ਤੇ ਹੋਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਵਿਟਾਮਿਨ B twelve ਦੀ ਵਜ੍ਹਾ ਕਰਕੇ ਹੋ ਸਕਦਾ ਹੈ, ਤਾਂ ਫੁੱਲ ਮੈਂ ਤੁਹਾਨੂੰ ਦੱਸੂੰਗੀ। ਤਾਂ ਸੋ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਵਿਟਾਮਿਨ B twelve ਹੈ ਕੀ ਹੈਗਾ। ਤਾਂ ਆਪਣੇ ਕੋਲੇ ਵਿਟਾਮਿਨ B ਦੀਆਂ ਕਾਫੀ ਸਾਰੀਆਂ ਕਿਸਮਾਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕਿਸਮ ਜਿਹੜੀ ਹੈਗੀ ਆ ਆਪਣੀ ਵਿਟਾਮਿਨ B twelve ਵੀ ਹੈਗੀ ਆ, ਤੇ ਜੋ ਕਿ ਆਪਣੇ ਸਰੀਰ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਹ ਆਪਣੇ ਸਰੀਰ ਦੇ ਵਿੱਚ ਐਨਰਜੀ ਦੀ ਪ੍ਰੋਡਕਸ਼ਨ ਕਰਦਾ, ਆਪਾਂ ਨੂੰ ਐਨਰਜੀ ਦਿੰਦਾ ਕੋਈ ਵੀ ਕੰਮ ਕਰਨ ਦੇ ਲਈ, ਤੇ ਪਲੱਸ ਇਹ ਪਾਣੀ ਦੇ ਵਿੱਚ ਘੁਲਣ ਵਾਲਾ ਆਪਣਾ ਵਿਟਾਮਿਨ ਹੁੰਦਾ ਹੈਗਾ। ਤੇ ਆਪਣੀ ਬਾਡੀ ਦੇ ਵਿੱਚ ਜਿਹੜੇ ਰੈੱਡ ਬਲੱਡ ਸੈੱਲ ਹੁੰਦੇ, ਜੋ ਕਿ ਆਪਣੀ ਬਾਡੀ ਦੇ ਵਿੱਚ ਪੂਰੀ ਤਰ੍ਹਾਂ ਘੁੰਮਦੇ ਰਹਿੰਦੇ ਆ, ਬੇਸਿਕਲੀ ਰੈੱਡ ਬਲੱਡ ਸੈੱਲ ਆਪਣੀ ਬਾਡੀ ਦੇ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਤੇ ਆਕਸੀਜਨ ਨੂੰ ਲੈ ਕੇ ਜਾਂਦੇ ਹੈਗੇ ਆ। ਜੇਕਰ ਆਪਣੀ ਬਾਡੀ ਦੇ ਵਿੱਚ ਵਿਟਾਮਿਨ B twelve ਦੀ ਕਮੀ ਹੋ ਜੇ ਤਾਂ ਉਹ ਆਕਸੀਜਨ ਦੀ ਜਿਹੜੀ ਸਪਲਾਈ ਹੈਗੀ ਆ ਪੂਰੀ ਬਾਡੀ ਦੇ ਵਿੱਚ ਨਹੀਂ ਹੋ ਸਕਦੀ, ਜਿਸ ਕਰਕੇ ਕਿ ਆਪਾਂ ਨੂੰ ਕਾਫੀ ਸਾਰੀਆਂ ਜਿਹੜੀਆਂ ਹੈਗੀਆਂ ਨੇ ਬਿਮਾਰੀਆਂ ਹੋ ਸਕਦੀਆਂ ਹੈਗੀਆਂ ਨੇ। ਤਾਂ ਹੁਣ ਜਾਣਦੇ ਹਾਂ ਕਿ ਵਿਟਾਮਿਨ B twelve ਦਾ ਮੋਟਾਪੇ ਦੇ ਨਾਲ ਕਿੱਦਾਂ ਸੰਬੰਧ ਹੈਗਾ ਗਾ, ਕਿਉਂਕਿ ਜੇਕਰ ਆਪਾਂ ਵਿਟਾਮਿਨ B twelve ਦੀ ਗੱਲ ਕਰੀਏ ਤਾਂ ਵਿਟਾਮਿਨ B twelve ਜਿਹੜਾ ਹੈਗਾ ਆਪਣੇ ਮੈਟਾਬੋਲਿਜ਼ਮ ਨੂੰ ਕੰਟਰੋਲ ਕਰਦਾ ਹੈਗਾ। ਬੇਸਿਕਲੀ ਆਪਣੇ ਜਿਹੜਾ ਡਾਈਜੈਸ਼ਨ ਹੈਗਾ, ਮਤਲਬ ਜੋ ਵੀ ਆਪਾਂ ਫੂਡ ਖਾਂਦੇ ਹਾਂ ਉਹਨੂੰ ਡਾਈਜੈਸਟ ਕਰਨ ਦੇ ਵਿੱਚ ਆਪਣੀ ਹੈਲਪ ਕਰਦਾ ਹੈ। ਵਿਟਾਮਿਨ B twelve ਦੀ ਕਮੀ ਕਰਕੇ ਮੈਟਾਬੋਲਿਜ਼ਮ ਸਲੋ ਹੋ ਜਾਂਦਾ ਹੈ, ਜਿਹਦੇ ਕਰਕੇ ਆਪਣਾ ਖਾਧਾ ਹੋਇਆ ਫੂਡ ਆਪਣੀ ਬਾਡੀ ਦੇ ਵਿੱਚ ਡਾਈਜੈਸਟ ਹੀ ਨਹੀਂ ਹੋ ਪਾਉਂਦਾ, ਤੇ ਉਹ ਨਾ ਡਾਈਜੈਸਟ ਹੋਇਆ ਹੋਇਆ ਫੂਡ ਆਪਣੀ ਬਾਡੀ ਦੇ ਵਿੱਚ ਫੈਟ ਦੇ ਰੂਪ ਦੇ ਵਿੱਚ ਸਟੋਰ ਹੁੰਦਾ ਹੈ, ਜਿਹਦੇ ਕਰਕੇ ਕਿ ਆਪਣਾ weight ਵਧਣਾ ਸਟਾਰਟ ਹੋ ਜਾਂਦਾ ਹੈ। ਦੂਸਰਾ, ਆਪਣੇ ਜਿਹੜਾ ਵਿਟਾਮਿਨ B twelve ਹੁੰਦਾ ਉਹ ਰੈੱਡ ਬਲੱਡ ਸੈੱਲ ਵੀ ਬਣਾਉਂਦਾ, ਜੋ ਕਿ ਆਪਣੀ ਬਾਡੀ ਦੇ ਵਿੱਚ ਆਕਸੀਜਨ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਂਦੇ ਹੈਗੇ ਆ। ਜੇਕਰ ਆਪਣੀ ਬਾਡੀ ਦੇ ਵਿੱਚ ਵਿਟਾਮਿਨ B twelve ਦੀ ਕਮੀ ਹੋ ਜੇ ਤਾਂ ਉਹ ਆਕਸੀਜਨ ਦੀ ਸਪਲਾਈ ਰੁਕ ਜਾਂਦੀ ਹੈਗੀ ਆ, ਜਿਹਦੇ ਕਰਕੇ ਕਿ ਆਪਣੇ ਮਾਈਂਡ ਨੂੰ ਵੀ ਉਹ ਆਕਸੀਜਨ ਪ੍ਰੋਪਰ ਨਹੀਂ ਪਹੁੰਚ ਪਾਉਂਦੀ, ਜਿਹਦੇ ਕਰਕੇ ਕਿ ਆਪਾਂ ਕਾਫੀ ਸਟ੍ਰੈਸ ਮਹਿਸੂਸ ਕਰਦੇ ਹੈਗੇ ਆ, ਕੋਰਟੀਸੋਲ ਲੈਵਲ ਹਾਈ ਹੋ ਜਾਂਦਾ ਹੈ, ਤੇ ਉਸ ਟਾਈਮ ਤੇ ਆਪਾਂ ਕਾਫੀ ਵਾਰ ਸਟ੍ਰੈਸ ਈਟਿੰਗ ਵੀ ਕਰ ਦਿੰਦੇ ਹੈਗੇ ਆ, ਜਿਸ ਕਰਕੇ ਕਿ ਆਪਣਾ weight ਜਿਹੜਾ ਹੈਗਾ ਉਹ ਗੇਨ ਹੋਣ ਲੱਗ ਜਾਂਦਾ ਹੈ। ਜਿਵੇਂ ਕਿ ਕਿਹਾ ਜਾਂਦਾ ਹੈ ਕਿ ਕਈ ਵਾਰ ਆਪਣਾ ਚਿੰਤਾ ਦੇ ਨਾਲ ਵੀ weight ਵਧਣ ਲੱਗ ਜਾਂਦਾ ਹੈਗਾ, ਤਾਂ ਉਹ ਵਿਟਾਮਿਨ B twelve ਦੀ ਕਮੀ ਕਰਕੇ ਹੀ ਹੁੰਦਾ, ਤਾਂ ਹੀ ਆਪਾਂ ਸਟ੍ਰੈਸ ਮਹਿਸੂਸ ਕਰਦੇ ਹੈਗੇ ਆ ਤੇ ਆਪਣਾ ਜਿਹੜਾ ਹੈਗਾ weight ਵਧਣ ਲੱਗ ਜਾਂਦਾ ਹੈਗਾ। ਤੀਸਰਾ, ਵਿਟਾਮਿਨ B twelve ਦੀ ਕਮੀ ਕਰਕੇ ਕਾਫੀ ਸਾਰੇ ਲੋਕ ਥੱਕਿਆ ਤੇ ਖਿਜਿਆ ਖਿਜਿਆ ਵੀ ਮਹਿਸੂਸ ਕਰਦੇ ਆ, ਤਾਂ ਉਹਨਾਂ ਦੇ ਬਹੁਤ ਜ਼ਿਆਦਾ ਮੂਡ ਸਵਿੰਗ ਹੋਣ ਲੱਗ ਜਾਂਦੇ ਹੈਗੇ ਆ। ਜਦੋਂ ਉਹਨਾਂ ਦੇ ਮੂਡ ਸਵਿੰਗ ਹੁੰਦੇ ਆ, ਤਾਂ ਉਸ ਟਾਈਮ ਤੇ ਉਹ ਸਭ ਤੋਂ ਜ਼ਿਆਦਾ ਹੈਪੀ ਜਿਹੜਾ ਹੈਗਾ ਕੋਈ ਵੀ ਫੂਡ ਖਾ ਕੇ ਹੀ ਫੀਲ ਕਰਦੇ ਹੈਗੇ ਆ, ਜਿਵੇਂ ਕਿ ਚਿਪਸ ਹੋ ਗਏ, ਕਾਫੀ ਹੋ ਗਈ, ਕੋਲਡ ਡਰਿੰਕਸ ਹੋ ਗਏ। ਤਾਂ ਇਸ ਟਾਈਮ ਤੇ ਉਹ ਕਾਫੀ ਸਾਰੀਆਂ ਚੀਜ਼ਾਂ ਦੀ ਜਿਹੜੀ ਗਲਤ ਚੀਜ਼ਾਂ ਉਹ ਖਾ ਲੈਂਦੇ ਹੈਗੇ ਆ, ਜਿਸ ਕਰਕੇ ਕਿ ਆਪਣਾ weight gain ਹੋਣ ਲੱਗ ਜਾਂਦਾ ਹੈਗਾ। ਹੁਣ ਗੱਲ ਕਰਦੇ ਹਾਂ ਕਿਹੜੇ ਲੋਕਾਂ ਦੇ ਵਿੱਚ ਵਿਟਾਮਿਨ B twelve ਦੀ ਕਮੀ ਸਭ ਤੋਂ ਜ਼ਿਆਦਾ ਹੋ ਸਕਦੀ ਹੈਗੀ ਆ। ਤੇ ਜਿਹੜੇ ਲੋਕ ਜਿਹੜੇ ਪਲਾਂਟ ਬੇਸਡ ਫੂਡ ਹੀ ਖਾਂਦੇ ਆ, ਮਤਲਬ ਕਿ ਵੈਜੀਟੇਰੀਅਨ ਨੇ, ਉਹ ਕੋਈ ਵੀ ਮਾਸ ਮੀਟ ਇਦਾਂ ਦੀਆਂ ਚੀਜ਼ਾਂ ਨਹੀਂ ਖਾਂਦੇ, ਉਹਨਾਂ ਦੇ ਵਿੱਚ ਅਕਸਰ ਹੀ ਦੇਖਿਆ ਜਾਂਦਾ ਹੈ ਵਿਟਾਮਿਨ B twelve ਦੀ ਕਮੀ ਹੋ ਜਾਂਦੀ ਹੈਗੀ ਆ। ਜਾਂ ਜਿਹੜੇ ਲੋਕਾਂ ਨੂੰ, ਔਰਤਾਂ ਨੂੰ P C O D ਦੀ ਸਮੱਸਿਆ, ਥਾਇਰਾਇਡ ਦੀ ਸਮੱਸਿਆ ਹੈਗਾ, ਜਾਂ ਤੁਹਾਡੇ ਅਕਸਰ ਹੀ ਤੇਜ਼ਾਬ ਬਣਦਾ ਰਹਿੰਦਾ ਹੈਗਾ ਤੇ ਆਪਾਂ ਐਂਟਾ ਐਸਿਡ ਜਿਹੜੇ ਹੈਗੇ ਆ ਕੈਪਸੂਲਸ ਲੈਣੇ ਰਹਿੰਦੇ ਆ, ਤਾਂ ਉਹਨਾਂ ਲੋਕਾਂ ਦੇ ਵਿੱਚ ਅਕਸਰ ਹੀ ਵਿਟਾਮਿਨ B twelve ਦੀ ਕਮੀ ਹੋ ਜਾਂਦੀ ਹੈ, ਕਿਉਂਕਿ ਜਦੋਂ ਉਹ ਇਦਾਂ ਦੀਆਂ ਮਤਲਬ ਬੇਫਾਲਤੂ ਦੀਆਂ ਮੈਡੀਸਿਨਸ ਲੈਂਦੇ ਰਹਿੰਦੇ ਹੈਗੇ ਆ, ਕਾਫੀ ਲੋਕਾਂ ਨੂੰ ਆਦਤ ਹੁੰਦੀ ਹੈ, ਪੇਨ ਕਿਲਰ ਲੈ ਲਈ ਜਾਂ ਕੁਝ ਵੀ ਹੈ, ਛੋਟੀ ਜਿਹੀ ਪ੍ਰੋਬਲਮ ਹੋ ਗਈ, ਦਰਦ ਦੀ ਮੈਡੀਸਨ ਲੈ ਲਈ, ਤਾਂ ਉਹਨਾਂ ਦੀ ਬਾਡੀ ਦੇ ਵਿੱਚ ਜਿਹੜੇ ਗੁੱਡ ਐਂਜ਼ਾਈਮ ਆ ਉਹ ਖਤਮ ਹੋ ਜਾਂਦੇ ਹੈਗੇ ਆ ਤੇ ਉਹਨਾਂ ਦਾ ਮੈਟਾਬੋਲਿਜ਼ਮ ਵੀ ਸਲੋ ਹੋ ਜਾਂਦਾ, ਜਿਸ ਕਰਕੇ weight gain ਦੀ ਸਮੱਸਿਆ, ਥੱਕੇ ਥੱਕੇ ਰਹਿਣਾ ਤੇ ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਹੋਣ ਲੱਗ ਜਾਂਦੀਆਂ ਹੈਗੀਆਂ ਨੇ। ਤਾਂ ਹੁਣ ਆਪਾਂ ਇਸ ਨੂੰ ਕਿੱਦਾਂ ਠੀਕ ਕਰਨਾ, ਕਿਹੜੇ-ਕਿਹੜੇ ਫੂਡ ਦੇ ਸੋਰਸਸ ਆਪਾਂ ਐਡ ਕਰਨੇ ਹੈਗੇ ਆ? ਤਾਂ ਆਪਾਂ ਜੇਕਰ ਇਹਦੇ ਸੋਰਸਸ ਦੀ ਗੱਲ ਕਰੀਏ ਤਾਂ ਆਪਾਂ ਯੂਜ਼ ਕਰ ਸਕਦੇ ਹਾਂ ਐਗ ਦਾ ਕਰ ਸਕਦੇ ਹਾਂ, ਮਿਲਕ ਦਾ ਕਰ ਸਕਦੇ ਹੈਗੇ ਆ, ਤੁਸੀਂ ਦਹੀਂ ਦਾ ਕਰ ਸਕਦੇ ਹੈਗੇ ਆ। ਜਿਹੜੇ ਲੋਕ ਮਾ ਮਤਲਬ ਕਿ ਬਾਹਰਲਾ ਨਾਨ ਵੈਜੀਟੇਰੀਅਨ ਹੈਗਾ ਗਾ, ਉਹ ਮਾਸ ਮੀਟ ਵੀ ਖਾ ਸਕਦੇ ਹੈਗੇ ਆ। ਤੇ ਦੂਸਰਾ ਜਿਹੜੇ ਲੋਕ ਪਿਓਰ ਵੈਜੀਟੇਰੀਅਨ ਹੈਗੇ ਆ, ਉਹ ਕੀ ਕੁਝ ਖਾ ਸਕਦੇ ਹੈਗੇ ਆ? ਉਹ ਮਿਲਕ ਨੂੰ ਐਡ ਕਰ ਸਕਦੇ ਆ, ਕਰਡ ਨੂੰ ਐਡ ਕਰ ਸਕਦੇ ਆ, ਪਨੀਰ ਨੂੰ ਐਡ ਕਰ ਸਕਦੇ ਹੈਗੇ ਆ। ਸਾਊਥ ਇੰਡੀਅਨਸ ਜਿਹੜੇ ਫੂਡ ਹੁੰਦੇ ਆ ਫਰਮੈਂਟੇਸ਼ਨ ਦੇ ਥਰੂ ਬਣੇ ਹੁੰਦੇ, ਲਾਈਕ ਇਡਲੀ, ਡੋਸਾ, ਤੇ ਇਹਨਾਂ ਸਾਰੇ ਜਿਹੜੇ ਫਰੂਟਸ ਹੈਗੇ ਆ, ਮਤਲਬ ਕਿ ਆਪਾਂ ਕਹਿ ਸਕਦੇ ਇਹਨਾਂ ਸਾਰੇ ਫੂਡਸ ਦੇ ਵਿੱਚ ਹੀ ਆਪਾਂ ਨੂੰ ਵਿਟਾਮਿਨ B twelve ਦਾ ਬਹੁਤ ਸਾਰਾ ਜਿਹੜਾ ਹੈਗਾ ਗਾ ਅਮਾਉਂਟ ਦੇਖਣ ਨੂੰ ਮਿਲਦਾ। ਤੇ ਕਾਫੀ ਸਾਰੀਆਂ ਜਿਹੜੀਆਂ ਆਪਣੀਆਂ ਪਲਸਾਂ ਪਲਸਸ ਹੁੰਦੀਆਂ ਹੈਗੀਆਂ ਨੇ, ਮਤਲਬ ਕਿ ਦਾਲਾਂ, ਉਹਨਾਂ ਦੇ ਵਿੱਚ ਵੀ ਜਿਹੜਾ ਹੈਗਾ ਗਾ ਵਿਟਾਮਿਨ B twelve ਦਾ ਆਪਾਂ ਨੂੰ ਅਮਾਉਂਟ ਦੇਖਣ ਨੂੰ ਮਿਲਦਾ ਹੈਗਾ। ਪਰ ਕਾਫੀ ਸਾਰੇ ਲੋਕਾਂ ਦੇ ਵਿੱਚ ਇਹਦੀ ਫਿਰ ਵੀ ਕਮੀ ਨਹੀਂ ਪੂਰੀ ਹੁੰਦੀ, ਤਾਂ ਉਹ ਲੋਕ ਜਿਹੜੇ ਹੈਗੇ ਆ ਡਾਕਟਰ ਦੀ ਸਲਾਹ ਦੇ ਨਾਲ ਵਿਟਾਮਿਨ B twelve ਦੇ ਸਪੈਸ਼ਲ ਤੋਂ ਕੈਪਸੂਲ ਵੀ ਲੈ ਸਕਦੇ ਹੈਗੇ ਆ। ਪਰ ਤੁਸੀਂ ਇਸ ਕੈਪਸੂਲਸ ਦਾ ਯੂਜ਼ ਡਾਕਟਰ ਦੀ ਸਲਾਹ ਨਾਲ ਤੇ ਟੈਸਟ ਕਰਾ ਕੇ ਹੀ ਲੈਣਾ ਸਟਾਰਟ ਕਰੋ। ਤਾਂ ਸੋ I hope ਤੁਸੀਂ ਜਾਣ ਚੁੱਕੇ ਹੋਵੋਗੇ ਕਿ ਵਿਟਾਮਿਨ B twelve ਦੀ ਕਮੀ ਵੀ ਤੁਹਾਡੇ weight gain ਦੇ ਲਈ ਜ਼ਿੰਮੇਵਾਰ ਹੋ ਸਕਦੀ ਹੈਗੀ ਆ। ਤਾਂ ਸੋ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ, ਤਾਂ ਮਿਲਦੇ ਆ ਆਪਾਂ ਨੈਕਸਟ ਵੀਡੀਓ ਦੇ ਵਿੱਚ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।